ਹੈਲੋ ਜੀ, ਸਤਿ ਸ਼੍ਰੀ ਅਕਾਲ। ਆਪਣੇ YouTube channel ਤੇ ਤੁਹਾਡਾ ਸਵਾਗਤ ਆ। ਤੇ ਅੱਜ ਦਾ ਵਲੌਗ ਫੇਰ ਸਟਾਰਟ ਕਰਨ ਲੱਗੇ ਆਪਾਂ ਸ਼ਾਮ ਤੋਂ ਹੀ, ਹਨਾ। ਤੇ ਤੁਹਾਨੂੰ ਪਤਾ ਜਿਵੇਂ ਕਿ ਆਪਣਾ ਟਾਈਮ ਇਹੀ ਹੁੰਦਾ ਵਲੌਗ ਸਟਾਰਟ ਕਰਨ ਦਾ ਹਰ ਰੋਜ਼ ਹੀ। ਕੀ ਕਹਿੰਦੀ ਸੀ ਰਵਨੀਤ ਤੂੰ?
Oreo biscuit.
Oreo biscuit. Ravneet ਨੂੰ ਲੱਗੀ ਹੋਈ ਆ ਭੁੱਖ ਤੇ ਹੁਣ ਇਹ ਕੁਝ ਖਾਣ ਨੂੰ ਮੰਗਦੀ ਆ। ਖੀਰ ਪਈ ਆ, ਉਹ ਖਾਂਦੀ ਨਹੀਂ ਹੈਗੀ, ਕਹਿੰਦੀ ਮੈਂ ਉਹ ਖਾਣੀ ਨਹੀਂ ਹੈਗੀ ਤੇ ਖਾਣ ਨੂੰ ਮੰਗ ਰਹੀ ਆ। ਬ੍ਰੈਡ ਸੀਗੇ, ਬ੍ਰੈਡ ਦੀ ਡੇਟ ਦੇਖੀ ਉਹਦੀ, ਇੱਕ ਦਿਨ ਐਕਸਪਾਇਰ ਹੋਇਆ ਪਿਆ ਸੀਗਾ, ਮਤਲਬ ਕੱਲ੍ਹ ਦੀ ਤਰੀਕ ਸੀ ਉਹਦੇ ਉੱਤੇ। ਤੇ ਫਿਰ ਉਹ ਸਾਰੇ ਮੈਸ ਨੂੰ ਪਾਤੇ, ਮੈਂ ਰੱਖਿਆ ਨਹੀਂ ਹੈਗਾ, ਮੈਂ ਕਿਹਾ ਉਹ ਐਕਸਪਾਇਰ ਹੈ।
ਪਾਣੀ ਦੇਖੀ, ਪਾਣੀ ਸਲੈਂਸਰ ਚੋਂ ਨਿਕਲਦਾ ਹੈ ਉਹ ਸਲੈਂਸਰ ਚ ਪਾਣੀ
ਕੀ ਹੋ ਗਿਆ? ਤੇ ਪਾਣੀ ਤਾਂ ਪੈਣਾ ਹੀ ਆ ਫਿਰ ਹੁਣ, ਜਦੋਂ ਇੰਨਾ ਪਾਣੀ ਖੜਾ ਆਪਣੇ।
ਹੈ।
ਅੱਛਾ, ਆਹ ਇੰਨਾ ਨਿਕਲਿਆ ਹੋਇਆ ਇੱਧਰ। ਇਹ ਜਾਣ ਲੱਗਿਆ ਬਾਜ਼ਾਰ, ਲੈ ਕੇ ਆਉਂਦਾ ਸਬਜ਼ੀ। ਕੀ ਲਿਆਉਣਾ ਬਿੱਟੂ?
Oreo biscuit.
Oreo biscuit. ਫਿਰ ਉਹਨਾਂ ਨਾਲ ਕੀ ਢਿੱਡ ਭਰ ਜੂਗਾ ਪੁੱਤ? ਉਹ ਤਾਂ ਬੇਕਾਰ ਹੁੰਦੇ ਆ।
ਲੈ ਕੇ ਆਉਣਾ ਕੱਲਾ ਭਰਾ। ਸਬਜ਼ੀ ਕਾਹਦੀ ਲਿਆਵਾਂ?
ਕੀ ਲੈ ਕੇ ਆਉਂਗੇ ਦੱਸੋ, ਕੀ ਲੈ ਕੇ ਆਉਂਗੇ?
ਸਬਜ਼ੀ ਦੱਸੋ।
ਲੈ ਆਇਓ ਕੁਛ, ਦੋ ਸਬਜ਼ੀਆਂ ਲੈ ਆਇਓ।
ਦੋ ਕਿੱਥੇ, ਇੱਕ ਵੀ ਨਹੀਂ ਆਉਂਦੀ, ਇੱਕ ਆਉਂਦੀ ਆ, ਸਾਰੀ ਭਿੱਜ ਜਾਂਦੀ ਆ ਬਾਹਰ ਕੰਗਣੇ।
ਕਿਉਂ? ਅੱਧਾ ਅੱਧਾ ਕਿੱਲੋ ਲੈ ਕੇ ਆਇਓ, ਕਿੱਲੋ ਨਾ ਲਿਆਇਓ, ਇੰਨੀ ਕੀ ਕਰਨੀ ਆ। ਦੇਖੋ ਕੀ ਮਿਲੂ ਬਾਜ਼ਾਰ 'ਚ ਵੀ ਨਹੀਂ ਮਿਲਦਾ ਵੈਸੇ ਤਾਂ ਕੁਛ। ਇੱਕ ਤਾਂ ਸਬਜ਼ੀ ਨਹੀਂ ਮਹਿੰਗੀ ਹੈ। ਹਜੇ ਵੀ ਪਾਣੀ ਇੰਨਾ ਖੜਾ ਆਪਣੇ।
ਮੇਰੀ ਓਰੀਓ।
ਇੱਧਰੋਂ ਪਾਣੀ ਕੱਢਿਆ, ਉੱਥੇ ਪਾਣੀ ਖੜਾ ਸੀ, ਪਾਪੇ ਨੇ ਕਹੀ ਨਾਲ ਨਾਲੀ ਜਿਹੀ ਬਣਾ ਕੇ ਇੱਧਰੋਂ ਨੂੰ ਕੱਢਿਆ। ਰੱਬ ਫੇਰ ਸਿਰ ਤੇ ਖੜਾ ਮੀਂਹ ਪਾਉਣ ਨੂੰ। ਪਹਿਲਾਂ ਇੰਨਾ ਤੇਜ਼ ਮੀਂਹ ਪੈ ਕੇ ਹਟਿਆ। ਦੇਖੋ ਗੱਡੀ ਦੇ ਉੱਤੇ ਦਿਖਦਾ ਹੋਊ ਤੁਹਾਨੂੰ, ਆ ਇੱਥੇ ਖੜ ਗਿਆ ਪਾਣੀ।
ਹੋਰ ਆਊ ਫੇਰ ਲੱਗਦਾ, ਹੋਰ ਆਊ ਮੈਨੂੰ ਲੱਗਦਾ।
ਹੁਣ ਨਾ ਆਵੇ ਪੁੱਤ, ਕੀ ਕਰਾਉਣਾ। ਦੇਖੋ ਕਿੰਨਾ ਪਾਣੀ ਖੜਾ ਹਜੇ ਵੀ ਆਪਣੇ, ਨਿਕਲਿਆ ਨਹੀਂ ਹੈਗਾ।
ਹੁਣ ਤਾਂ ਇੱਥੇ ਦਾ ਇੱਥੇ ਤੱਕ ਆਉਂਦਾ, ਇੱਥੇ ਤੱਕ ਆਉਂਦਾ ਹੁਣ।
ਇੱਥੇ ਤੱਕ ਆਉਂਦਾ। ਤੂੰ ਗਿਆ ਸੀ ਪਾਣੀ 'ਚ, ਤੈਨੂੰ ਕੀ ਪਤਾ ਫਿਰ?
ਮੈਨੂੰ ਪਤਾ ਲੱਗਿਆ
ਤੈਨੂੰ ਪਤਾ ਲੱਗ ਗਿਆ?
ਜਦੋਂ ਤਾਊ ਆਏ ਸੀ ਉੱਥੋਂ ਕੱਖ ਜੇ ਚੱਕ ਕੇ, ਉਦੋਂ ਨਿਕਲ ਗਏ ਪੈਰ।
ਇੱਥੇ ਖੜ ਗਿਆ ਸੀ, ਇੱਧਰੋਂ ਕੱਢਿਆ ਪਾਪੇ ਨੇ ਪਾਣੀ। ਹਜੇ ਇੱਥੇ ਵੀ ਖੜਾ ਆਪਣੇ ਅੰਦਰ ਥੋੜਾ ਥੋੜਾ। ਇੱਥੋਂ ਘਟ ਗਿਆ ਪਾਣੀ, ਇੱਧਰੋਂ ਉਹ ਉੱਥੇ ਰਹਿ ਗਿਆ। ਉੱਥੇ ਮਿੱਟੀ ਪਾਉਣੀ ਚੱਕ ਕੇ, ਉੱਥੇ ਪਾਣੀ ਖੜ ਜਾਂਦਾ ਇਸ ਕਰਕੇ ਪਾਪਾ ਇੱਥੋਂ ਚੱਕ ਕੇ ਮਿੱਟੀ ਪਾਉਂਦਾ ਉਹਦੇ ਉੱਤੇ। ਮਿੱਟੀ ਵੀ ਬਹੁਤ ਚੀਕਣੀ ਹੈ, ਜੰਮੀ ਹੋਈ ਹੈ, ਚੱਕਣੀ ਬਾਹਲੀ ਔਖੀ ਹੈ, ਚੱਕੀ ਵੀ ਨਹੀਂ ਜਾਂਦੀ, ਜੰਮ ਜਾਂਦੀ ਹੈ।
ਤੇ ਆਪਾਂ ਨੇ ਗੰਢੇ ਗੁੰਡੇ ਕੱਟ ਕੇ ਰੱਖ ਲਏ ਸੀ ਇੱਕ ਵਾਰੀ, ਵੀ ਚੱਲ ਗੰਢੇ ਕੱਟ ਲੈਂਦੇ ਹਾਂ ਇੰਨੇ ਟਾਈਮ ਜਿੰਨੇ 'ਚ ਸਬਜ਼ੀ ਲੈ ਕੇ ਆਉਂਦੇ ਆ। ਦੇਖੋ ਕੀ ਲੈ ਕੇ ਆਉਣਗੇ। ਇੱਕ ਵਾਰੀ ਵੈਸੇ ਮੈਂ ਮਸਾਲਾ ਕਰਕੇ ਰੱਖ ਲਿਆ ਸੀਗਾ, ਟਾਈਮ ਵੀ ਬਹੁਤ ਜ਼ਿਆਦਾ ਹੋ ਜਾਂਦਾ ਫਿਰ, ਤਾਂ ਕਰਕੇ। ਬਸ ਰੋਜ਼ ਬੈਠਿਆਂ ਨੂੰ ਐਵੇਂ ਹੀ ਟਾਈਮ ਲੰਘ ਜਾਂਦਾ, ਨਾਲੇ ਕੁਝ ਕਰਨਾ ਨਹੀਂ ਹੁੰਦਾ ਸਾਰਾ ਦਿਨ, ਬਸ ਫਰੀ ਵਿਹਲੇ ਟੀਵੀ ਦੇਖਦਿਆਂ ਦਾ, ਫੋਨ ਦੇਖਦਿਆਂ ਦਾ ਟਾਈਮ ਪਾਸ ਆਈਂ ਹੋ ਜਾਂਦਾ। ਕੰਮ ਤਾਂ ਹੈ ਨਹੀਂ ਕੋਈ ਹੈ ਨਾ ਇਹ ਜਿਹੇ 'ਚ, ਮੀਂਹ ਜਿਹੇ 'ਚ, ਗਿੱਲੇ ਗੁੱਲੇ ਜਿਹੇ 'ਚ ਕੰਮ ਕੁੰਮ ਹੁਣ ਹੁੰਦਾ ਨਹੀਂ ਕੋਈ, ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ ਹੈ ਨਾ। ਜਦੋਂ ਵਧੀਆ ਦਿਨ ਲੱਗਿਆ ਹੋਵੇ, ਧੁੱਪ ਧੱਪ ਹੋਵੇ ਹੈ ਨਾ, ਉਹ ਵੀ ਕੰਮ ਕੁੰਮ ਵਧੀਆ ਹੋ ਜਾਂਦਾ। ਅਤੇ ਅੱਜ ਮੀਂਹ ਆ ਗਿਆ ਸੀਗਾ ਫੇਰ ਬਹੁਤ ਜ਼ਿਆਦਾ ਤੇਜ਼, ਪੁੱਛੋ ਹੀ ਨਾ। ਪਹਿਲਾਂ ਮੈਂ ਮਸ਼ੀਨ ਰੱਖੀ, ਮੈਂ ਕਿਹਾ ਚੱਲ ਮੈਂ ਕੋਈ ਸੂਟ ਸਾਟ ਦੇਖਦੀ ਸੀ ਵੀ ਰਵਨੀਤ ਦੀ ਫਰਾਕ ਬਣਾਉਂਦੀ ਸੀਗੀ, ਵੀ ਰਵਨੀਤ ਦੀ ਫਰਾਕ ਬਣਾ ਦਿੰਦੀ ਹਾਂ। ਘਰੇ ਬਚੇ ਹੁੰਦੇ ਕਈ ਵਾਰੀ ਸੂਟ 'ਚੋਂ ਕੱਪੜਾ ਹੈ ਨਾ, ਮੈਂ ਇਹਦੀ ਘਰੇ ਬਣਾ ਬਣੂ ਦਿੰਦੀ ਹੁੰਦੀ ਹਾਂ। ਅਤੇ ਬਸ ਫਿਰ ਉਸ ਤੋਂ ਬਾਅਦ ਮੀਂਹ ਪੈਣ ਲੱਗ ਗਿਆ, ਫਿਰ ਤੁਹਾਨੂੰ ਪਤਾ ਮੀਂਹ ਦੇ ਵਿੱਚ ਤਾਂ ਕੋਈ ਕੰਮ ਹੁੰਦਾ ਹੀ ਨਹੀਂ। ਫਿਰ ਇੱਥੇ ਹੀ ਪਈ ਆ ਮਸ਼ੀਨ ਅਤੇ ਨਾ ਹੀ ਮੈਂ ਮਸ਼ੀਨ ਚੱਕੀ ਅਤੇ ਨਾ ਹੀ ਮੈਂ ਕੁਛ ਬਣਾਇਆ ਮਸ਼ੀਨ 'ਤੇ। ਚਲੋ ਜੀ, ਇਹਨਾਂ ਨੂੰ ਆ ਜਾਣ ਦਿਓ, ਆਪਾਂ ਸਬਜ਼ੀ ਲੈ ਕੇ ਫਿਰ ਦੇਖਦੇ ਹਾਂ ਕੀ ਲੈ ਕੇ ਆਉਂਦੇ ਅਤੇ ਕਿੰਨੇ ਰੁਪਏ ਕਿੱਲੋ ਲੈ ਕੇ ਆਉਣਗੇ ਹੈ ਨਾ। ਪਤਾ ਹੀ ਆਪਾਂ ਨੂੰ ਵੀ 100, 120 ਇਹੋ ਜਿਹਾ ਕੁਛ ਚੱਲ ਰਿਹਾ ਰੇਟ ਸਾਰੇ ਕਿਤੇ। ਵੈਸੇ ਇਹਨਾਂ ਨੂੰ ਮੈਨੂੰ ਐਵੇਂ ਲੱਗਦਾ ਕਿ ਹੁਣ ਇਸ ਟਾਈਮ 'ਤੇ ਸਬਜ਼ੀ ਸਸਤੀ ਕਰਨੀ ਚਾਹੀਦੀ ਸੀ, ਲੇਕਿਨ ਪਰ ਜੇ ਸੋਚੀਏ ਤਾਂ ਇਹਨਾਂ ਦੇ ਵੀ ਸਾਰੇ ਸਬਜ਼ੀ ਕਿਤੋਂ ਮਿਲ ਹੀ ਨਹੀਂ ਰਹੀ, ਜਦੋਂ ਅੱਗੇ ਤੋਂ ਹੀ ਮਹਿੰਗੀ ਆਉਂਦੀ ਆ ਤਾਂ ਇਹ ਵੀ ਕੀ ਕਰਨ ਹੈ ਨਾ। ਅਤੇ ਜਦੋਂ ਸਬਜ਼ੀਆਂ ਹੀ ਸਾਰੀਆਂ ਮਤਲਬ ਪਾਣੀ ਆ ਗਿਆ ਵਾਹਣਾਂ 'ਚ ਹੈ ਨਾ, ਉੱਥੇ ਖੇਤਾਂ 'ਚ ਹੀ ਸਬਜ਼ੀ ਹੁੰਦੀ ਆ ਆਪਣੇ, ਅਤੇ ਜਦੋਂ ਸਬਜ਼ੀ ਰਹੀ ਨਹੀਂ ਹੈਗੀ ਤਾਂ ਮਹਿੰਗੀ ਹੋਣੀ ਹੋਣੀ ਆ। ਚਲੋ ਜੀ, ਦੇਖਦੇ ਹਾਂ ਫਿਰ ਕੀ ਕੁਛ ਲੈ ਕੇ ਆਉਂਦੇ ਆ। ਲਓ ਜੀ, ਕੀ ਲਿਆਂਦਾ? ਕੀ ਲੈ ਕੇ ਆਏ ਹੋ?
ਪੈਰ ਨਹੀਂ ਲਿਬੜਨ ਦਿੱਤੇ ਅੱਜ ਮੈਂ ਮੋਟਰਸਾਈਕਲ ਤੇ, ਦੇਖ ਲਓ, ਦੇਖੋ ਹੋਰਾਂ ਨਹੀਂ।
ਲੱਗਿਆ ਨਹੀਂ ਪਾਣੀ?
ਨਾ।
ਰਬ ਲਿਆਂਦੇ ਤੇਰੇ ਬਿਸਕੁਟ ਕਿ ਲਿਆਂਦੇ ਨਹੀਂ?
ਲਿਆਂਦੇ ਆ।
ਦੇਖਾਂ।
ਖੋਲਦਾ।
ਲੈ ਓਏ, ਪੂਰਾ ਪੈਕਟ ਹੀ ਲਿਆਤਾ ਓਏ।
ਪਾਪਾ।
ਰਵਨੀਤ ਨੂੰ ਤਾਂ ਪੂਰਾ ਪੈਕਟ ਹੀ ਲਿਆਤਾ ਬਿਸਕੁਟਾਂ ਦਾ ਹੈ।
ਜਿਹੜੀਆਂ ਪਤਾ ਕੀ ਆ, ਉਰਾਂ ਦੁਕਾਨਾਂ ਸੀਗੀਆਂ, ਉਹ ਤਾਂ ਉੱਥੇ ਤਾਂ ਦੇਖ ਪਾਣੀ ਖੜਿਆ ਸਾਰੀਆਂ ਤੇ, ਜਿਹੜੀ ਸਿੰਗਲ ਪੀਸ ਦੇ ਦਿੰਦੇ ਆ। ਅੱਡੇ ਤੇ ਤੈਨੂੰ ਪਤਾ ਵੀ ਸਾਰੀਆਂ ਬਾਜ਼ਾਰ ਦੇ ਵਿੱਚ, ਮੇਨ ਬਾਜ਼ਾਰ 'ਚ ਸਾਰੀਆਂ ਥੋਕ ਵਾਲੀਆਂ ਦੁਕਾਨਾਂ ਨੇ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਬਾਈ ਆਹ ਦੇ ਇੱਕ ਪੈਕਟ ਆਹ। ਉਹ ਕਹਿੰਦਾ ਵੀ ਸਾਰੇ ਲਿਜਾਣੇ ਪੈਣਗੇ, ਕਹਿੰਦੇ ਖੁੱਲ੍ਹਾ ਨਹੀਂ ਅਸੀਂ ਪੀਸ ਦੇ ਦਿੰਦੇ। ਹਾਂ ਚਲੋ।
ਦਿੰਦੇ ਨਹੀਂ ਖੁੱਲਾ ਉਹ?
ਮੈਂ ਕਿਹਾ ਪਾਣੀ 'ਚ ਲਿਬੜਨ ਨਾਲੋਂ ਵਾਰੀ ਵਾਰੀ ਫਿਰ।
ਵੈਸੇ ਆਪਾਂ ਨੇ ਐਤਕੀ ਨਹੀਂ ਲਿਆਂਦੇ ਸੌਦੇ 'ਚ, ਵੈਸੇ ਤਾਂ ਲੈ ਹੀ ਆਉਣੇ ਹੁੰਦੇ ਆ ਹਰ ਵਾਰ। ਨਹੀਂ, ਇਹਨੂੰ ਅਸੀਂ ਪਾਰਲੇ ਜੀ ਬਿਸਕੁਟਾਂ ਦਾ ਪੈਕੇਟ ਲਿਆ ਕੇ ਦੇ ਦਿੰਦੇ ਹੁੰਦੇ ਆ, ਓਰੀਓ ਕਰੀਮ ਕਰਕੇ ਕਹਿੰਦੇ ਥੋੜੇ ਜਿਹੇ ਵੀ ਇੰਨੇ ਨਹੀਂ ਦੇਣੇ ਚਾਹੀਦੇ ਬੱਚੇ ਨੂੰ।
ਸਬਜ਼ੀ ਮੈਂ ਲਿਆਂਦੀ।
ਆਹ ਦੇਖੋ।
ਧਰ ਦੋ, ਉਹ ਆਟਾ ਫੜ ਕੇ ਲੈ ਕੇ ਆਇਓ।
ਗੱਲ ਸਹੀ ਹੈ।
ਹੈਂ?
ਸਹੀ ਹੈ ਗੱਲ।
ਸਹੀ ਹੈ ਨਾ, ਕੋਈ ਆਇਆ ਹੀ ਨਹੀਂ।
ਪਾਪਾ ਕਹਿੰਦਾ ਆਟਾ ਥੋੜਾ ਹੀ ਲੱਗਿਆ ਇਹ ਤੇ ਆਈ ਨਹੀਂ ਕੋਈ ਪਾਣੀ ਕਰਕੇ ਕੋਈ ਪੁੱਛਣ।
ਹਾਂ, ਲੱਗੂ ਕਿੱਥੋਂ?
ਗੱਲ ਤਾਂ ਸਹੀ ਹੈ।
ਅੱਗੇ ਰਿਸ਼ਤੇਦਾਰ ਆ ਕੋਈ ਨਾ, ਮੈਂ ਆਪੇ ਧਰ ਦੂੰ, ਇਹ ਤਾਂ ਬੰਦ ਕਰ ਦੂੰ, ਤੁਸੀਂ ਐਂ ਰੱਖ ਦੋ।
मैंने अपने पैकेट खोले।
ਬਾਜ਼ਾਰ 'ਚ ਨਾ ਜਿਵੇਂ ਆਪਾਂ ਕੋਈ ਕਿਸੇ ਦਾ ਪਤਾ ਨਹੀਂ ਲੈਂਦੇ ਹੁੰਦੇ ਹਨਾ, ਬਾਜ਼ਾਰ 'ਚ ਅਗਲਾ ਕਿਸੇ ਤੋਂ ਵੀ ਕੋਈ ਦੁਕਾਨ ਤੋਂ ਚੀਜ਼ ਲੈਂਦੇ ਆ, ਅਗਲਾ ਬਾਅਦ 'ਚ ਪੁੱਛਦਾ ਗਾ ਚੀਜ਼, ਬਾਅਦ 'ਚ ਪੁੱਛਦਾ ਅਗਲਾ, ਪਤਾ ਕੀ ਕਹਿੰਦਾ, ਬਾਈ ਕੀ ਹਾਲ ਆ ਤੁਹਾਡੇ ਰੋਡ ਦਾ, ਪਾਣੀ ਨਿਕਲ ਗਿਆ? ਜਿੰਨਿਆਂ ਤੋਂ ਮੈਂ ਚਾਰ ਪੰਜ ਦੁਕਾਨਾਂ ਤੋਂ ਸਮਾਨ ਲੈ ਕੇ ਆਇਆ, ਸਾਰਿਆਂ ਨੇ ਇਹੀ ਪੁੱਛਿਆ। ਆਹ ਮਟਰ ਅੱਡ ਲੈ ਕੇ ਆਇਆ, ਬਿਸਕੁਟ ਅੱਡ ਲੈ ਕੇ ਆਇਆ, ਆਹ ਚਿੱਬੜ ਤੇ ਆਲੂ ਅੱਡ ਲੈ ਕੇ ਆਇਆ, ਆਹ ਕੱਦੂ ਅੱਡ ਲੈ ਕੇ ਆਇਆ। ਕੱਦੂ ਫਿਰ ਅੱਜ 100 ਰੁਪਏ ਲੈ ਹੀ ਲਿਆ। ਆ ਦੇਖਦੇ ਆ ਅੱਜ ਬੱਕਰੇ ਨਾਲੋਂ ਮਹਿੰਗਾ ਮਿੱਤਰੋ ਇਹ।
100 ਰੁਪਏ
ਤੇ ਚਾਰ ਦੁਕਾਨਾਂ ਤੋਂ ਸਮਾਨ ਲਿਆਇਆ। ਆਲੂ ਚਿੱਬੜ ਮਹਾਂ ਸਵੇਰੇ ਚਟਨੀ ਬਣਾ ਕੇ ਦੇਖਾਂਗੇ ਯਾਰ, ਹਨਾ ਕਿ ਨਹੀਂ?
ਚਟਨੀ ਬਣਾ।
ਸਵਾਦ ਬਣੂ ਨਾ।
ਆਲੂ ਤਾਂ ਹਜੇ ਪਈ ਸੀ, ਕੱਲ ਤਾਂ ਲੈ ਕੇ ਆਏ।
ਵੀ ਤੂੰ ਬਿਸਕੁਟ ਇਦਾਂ ਨਹੀਂ ਖਾਣੇ ਚੰਗਾ ਪੁੱਤ ਹੁਣ ਇਹ।
ਸਿੰਦਰ ਭੂਆ ਵੀ ਐਂ ਕਹਿੰਦੀ
ਮੈਨੂੰ ਇੱਕ ਤਰਸ ਆਇਆ ਤੇਰੇ ਤੇ ਵੀ ਤੂੰ ਕਹਿੰਦੀ ਭੁੱਖ ਲੱਗ ਰਿਹਾ, ਮੈਂ ਨਹੀਂ ਇਹ ਲੈ ਕੇ ਨਹੀਂ ਆਉਣੇ।
ਹੈਂ?
ਹੂੰ।
ਆਟੇ ਵਾਲੀ ਗੱਲ ਸਿੰਦਰ ਭੂਆ ਵੀ ਐਂ ਕਹਿੰਦੀ ਸੀ, ਕਹਿੰਦੀ ਜਦੋਂ ਨੂੰ ਚਾਹ ਪੀਂਦੇ ਨਾ, ਕਹਿੰਦੀ ਉਹਦੀ ਕੋਈ ਨਾ ਕੋਈ ਆ ਜਾਂਦਾ, ਕਹਿੰਦੀ ਹੁਣ ਕਹਿੰਦੇ ਸਤਿ ਸ਼੍ਰੀ ਅਕਾਲ ਜੀ, ਚਲੋ ਚਾਹ ਪੀ ਲਓ ਜੀ।
ਹੋਰ ਫੋਨ ਲਾਈ ਜਾਂਦੇ ਨੇ, ਪਤਾ ਲਈ ਜਾਂਦੇ ਨੇ।
ਭੂਆ ਵੀ
ਚਲੋ ਆਪਾਂ ਇਹ ਨਹੀਂ ਕਹਿੰਦੇ ਸਾਰੇ ਰਿਸ਼ਤੇਦਾਰਾਂ ਨੇ ਵਧੀਆ ਪੁੱਛਿਆ ਵੀ ਪਾਣੀ ਧਾਣੀ ਬਾਰੇ, ਹੁੰਦਾ ਹੀ ਆ ਵੀ ਘਰੇ ਪਾਣੀ ਵੜਿਆ ਹੋਇਆ, ਪਰ ਆਇਆ ਕੋਈ ਨਹੀਂ।
ਪਾਣੀ 'ਚ ਕੌਣ ਆਊਗਾ, ਉਹੀ ਤਾਂ ਹੈਗਾ।
ਹਾਂ, ਜਿਹੜੇ ਮਤਲਬ ਵੀ ਆਉਂਦੇ ਸੀ 2 3 10 15 ਦਿਨਾਂ ਦੇ ਵਿੱਚ ਵਿੱਚ ਕੋਈ ਨਹੀਂ ਆਇਆ ਮਿੱਤਰੋ।
ਆਲੂ ਮਟਰ ਹੀ ਬਣਾ ਲੈਣੀ ਆ ਹਨਾ?
ਹੈਂ?
ਮਟਰ ਬਣਾ ਲੈਣੀ ਆ।
ਕੱਦੂ ਬਣਾ ਲਓ ਯਾਰ।
ਨਾ, ਕੱਦੂ।
ਇਹ ਖਰਾਬ ਨਹੀਂ ਹੋਣੇ ਕੱਦੂ, ਫਿਰ ਵੀ ਮਹਿੰਗਾ ਗਾ ਉਹ ਬਣਾ ਲਓ ਅੱਜ ਕੱਦੂ, ਹੋਰ ਜੇ ਹੋ ਜੂ ਫਿਰ। ਕੱਦੂ ਸਵਾਦ ਬਣੂਗਾ। ਇਹ ਮਟਰ ਤਾਂ ਕੱਲ ਨੂੰ ਵੀ ਬਣ ਜਾਣਗੇ, ਫਰਿੱਜ ਦੇ ਉੱਪਰ ਰੱਖ ਦਿਓ ਡੋਂਗੇ। ਲਓ ਜੀ, ਆ ਮਟਰ ਤਾਂ ਚਲੋ ਫਿਰ ਵੀ ਮੈਂ ਇਹਨਾਂ ਨੂੰ ਕਿਹਾ ਕੱਲ ਨੂੰ ਵੀ ਬਣ ਜਾਣਗੇ, ਉਹਦੇ ਵਿੱਚ ਰੱਖ ਦਿਓ ਫਰਿੱਜ 'ਚ, ਰੈਡੀਮੇਡ ਨੇ। ਕੱਦੂ ਕੱਦੂ ਸਸਤਾ ਵੀ ਮਿਲਦਾ ਸੀ ਅੱਜ, ਪਰ ਮੈਂ ਲੈਤਾ ਨਹੀਂ ਹੈਗਾ, ਪੱਕਿਆ ਜਿਹਾ ਸੀਗਾ ਉਹ, ਸਿੰਗਲ ਪੀਸ ਹੀ ਸੀ।
ਮੈਨੂੰ ਐਸੀ ਮਟਰ ਬਣਾ ਲੈਣਾ।
ਉਹ ਕਹਿੰਦਾ ਚੱਲ 80 ਰੁਪਏ ਦੇ ਜਾ ਉਹਦੇ, ਮੈਂ ਫਿਰ ਵੀ 100 ਵਾਲੀ ਲੈ ਕੇ ਆਇਆ। ਦੇਖੋ ਕੱਦੂ ਬਹੁਤ ਸਵਾਦ ਬਣੂਗਾ। ਖੇਤ ਵਾਲੇ ਮਤਲਬ ਵੀ ਆਪਣੇ ਨਾਲ ਆਲੇ ਦੁਆਲੇ ਜਿਹੜੇ ਪਿੰਡ ਨੇ ਉੱਥੋਂ।
ਕੀ ਪਤਾ ਹੁਣ ਇਹ ਖੇਤ ਵਾਲੀ ਨੇ ਕਿ ਕਿਹੜੇ ਨੇ।
ਖੇਤ ਵਾਲੀ ਨੇ। ਮੁੰਡਿਆਂ ਦਾ ਮੈਨੂੰ ਜਾਣਦੇ ਨੇ ਸਾਰੇ ਮੁੰਡੇ ਜਿਹੜੇ ਆਉਂਦੇ ਆਗੇ ਉੱਥੋਂ ਲੈ ਕੇ ਪਿੰਡਾਂ ਚੋਂ, ਟਰਾਲੀ ਟਰੂਲੀ ਤੇ ਜਾਂ ਕੋਈ ਰੇਹੜੀ ਤੇ। ਆਪਣੇ ਇਹ ਸਾਡੇ ਇਹ ਸੁੱਖ ਹੈਗਾ ਇਹ ਚੀਜ਼ ਦਾ, ਆਪਣੇ ਨਾਲ ਆਲੇ ਦੁਆਲੇ ਪਿੰਡਾਂ ਦੇ ਮਿਹਨਤੀ ਬਹੁਤ ਨੇ ਲੋਕ।
ਹਾਂ, ਪਰ ਆਪਣੇ ਤਾਂ ਸਾਰੇ
ਤੇ ਵੈਸੇ ਤਾਂ ਆਪਣੇ ਵੀ ਆਹ ਲੱਗੇ ਹੋਈ ਸੀ ਸਬਜ਼ੀ ਭਾਜੀ ਸਾਰਾ ਕੁਛ, ਆਪਣੇ ਤਾਂ ਰੇਹੜੀ ਨੇ ਮੁੱਕਣ ਹੀ ਨਹੀਂ ਦਿੱਤੇ, ਨਾ ਮਿਰਚ ਨਾ ਕਦੇ ਆਹ ਗੰਢੇ।
ਕੱਦੂ ਤੋਰੀਆਂ ਤਾਂ ਆਪਣੇ ਲੱਗੀਆਂ ਹੀ ਹੋਈਆਂ ਸੀ।
ਗੰਢੇ ਦੁਕਾਨ 'ਚ ਪਏ ਨੇ ਸਾਰੇ। ਤੇ ਉੱਧਰ ਪਰ ਫਿਰ ਆਪਣੇ ਨਾ ਪਾਣੀ ਕਰਕੇ ਸਾਰਾ ਕੁਛ ਮਰ ਗਿਆ।
ਧਰ ਦੋ।
ਕੱਦੂ ਤੋਰੀਆਂ ਲੱਗੀਆਂ ਹੋਈਆਂ ਸੀ, ਇਸੇ ਕਰਕੇ ਇਹ ਮਹਿੰਗੇ ਕਰ ਰੱਖੇ ਨੇ ਸਾਰਿਆਂ ਨੇ। ਤੇ ਡੈਡੀ ਨੇ ਕਦੇ ਮੁੱਕਣ ਨਹੀਂ ਦਿੱਤੀ ਸਬਜ਼ੀ। ਮਿਰਚਾਂ ਤਾਂ ਆਪਣੇ ਘਰੇ ਹੀ ਬਥੇਰੀਆਂ ਲੱਗ ਰਹੀਆਂ ਸੀ, ਸਾਰੀਆਂ ਪਾਣੀ ਪੂਣੀ ਨਾਲ ਖਰਾਬ ਹੋ ਗਈਆਂ। ਮੈਂ ਲਾਈਆਂ ਸੀ ਬਥੇਰੀਆਂ, ਮੈਂ ਤਾਂ ਬਾਲਟੀਆਂ ਬੂਲਟੀਆਂ 'ਚ ਵੀ ਠੋਕਤੀਆਂ ਸੀ ਐਤਕੀ, ਕਿ ਨਹੀਂ?
ਸਹੀ ਗੱਲ ਹੈ।
ਆਹ ਮਿੱਤਰੋ, ਅਸੀਂ ਆਨਲਾਈਨ ਮੰਗਾਇਆ ਸੀ, ਦੇਖੋ ਬਹੁਤ ਵਧੀਆ ਚੀਜ਼ ਹੈ ਇਹ। ਜੇ ਵੀ ਕਿਸੇ ਨੇ ਮੰਗਾਉਣਾ ਹੋਇਆ, ਇਹਦੇ ਨਾਲ ਚਾਰ ਕਰਦਾਂ ਸੀ ਹਨਾ, ਇੱਕ ਵੱਡੀ ਹੈਗੀ ਦਾਅ ਜਾ।
ਇੱਕ ਵੱਡਾ ਆ, ਉਹ ਆ।
ਕੀ?
ਉਹ ਵੱਡਾ ਚਾਕੂ ਏਦਾਂ।
ਉਹੀ ਕਹਿੰਦੇ ਆ ਪਾਪਾ।
ਲਓ ਜੀ, ਦੁਕਾਨ ਖੋਲ੍ਹੀ ਸੀ ਆਪਾਂ ਵੀ ਚੱਲ ਹਵਾ ਜੀ ਲੱਗ ਜੂਗੀ ਹਨਾ, ਪਾਣੀ ਧਾਣੀ ਜੇ ਦੀ ਮਾੜੀ ਮੋਟੀ। ਇੱਥੇ ਤਿਲਕਣ ਵਾਲੀ ਹੋ ਗਈ ਸੀਗੀ, ਦੁਕਾਨ 'ਚ ਵੀ ਪਾਣੀ ਜਾ ਫਿਰਦਾ ਸੀ ਮਾੜਾ ਮੋਟਾ ਉੱਚਾ ਨੀਵੇਂ ਥਾਂ 'ਚ। ਬਹੁਤ ਘੈਂਟ ਫੋਨ ਆ, 1150 ਦਾ ਸਿਰਫ ਇਹ। ਬਾਹਲਾ ਗਾਹ ਪੈ ਰਿਹਾ ਮਿੱਤਰੋ ਦੁਕਾਨ 'ਚ, ਰੇਤਾ ਦੇਖੋ ਤੁਸੀਂ ਚੈੱਕ, ਬਾਹਲਾ ਰੇਤਾ ਰੂਤਾ ਜਿਹਾ ਬਾਹਲਾ। ਚੱਲਦੇ ਹਾਂ ਹੁਣ ਆਪਾਂ ਅੰਦਰ, ਜਿੰਦਾ ਲਾਤਾ ਜੀ ਆਪਾਂ। ਚੱਲਦੇ ਹਾਂ ਹੁਣ ਆਪਾਂ, ਲਾਈਟਾਂ ਬੰਦ ਕਰ ਦਈਏ। ਵਧਾਤੀ। ਡੈਡੀ ਤਾਂ ਇੱਟਾਂ ਹੀ ਚਣੀ ਜਾਂਦਾ ਵਿਚਾਰਾ ਸਾਰਾ ਦਿਨ, ਕਦੇ ਇੱਥੇ ਕਦੇ ਵੀ ਡਿੱਗ ਨਾ ਪਵੇ ਕੋਈ। ਆਹ ਇੱਟਾਂ ਦੁਬਾਰੇ ਚਿਣ ਕੇ ਗਏ ਨੇ ਹੁਣ, ਉੱਚੀਆਂ ਨੀਵੀਆਂ ਜਿਹੀਆਂ ਸੀਗੀਆਂ ਇਹ, ਦੁਬਾਰੇ ਚਿਣ ਗਏ। ਵੀ ਤੂੰ ਕਿਉਂ ਹੱਥ ਮਾਰੀ ਜਾਂਦਾ ਪੁੱਤ? ਖੜਾ ਹੋ, ਖੜਾ ਹੋ। ਸੁੱਕੀ ਮਿੱਟੀ 'ਚ ਖੇਡ ਦਿੰਦੇ ਨੇ, ਗਿੱਲੀ 'ਚ ਨਹੀਂ ਖੇਡ ਦਿੰਦੇ। ਚਲੋ ਉੱਧਰ ਚਲੋ। ਆਹ ਦੇਖੋ ਮਿਰਚਾਂ ਸਾਰੀਆਂ ਠੂਠੀ ਜਿਹੀ ਪੈ ਗਈ, ਖਰਾਬ ਹੋ ਰਹੀਆਂ ਨੇ।